ਸਤਿ ਸ੍ਰੀ ਅਕਾਲ ਜੀ। ਹੁਣ ਆਇਆ ਖੇਤੋਂ ਤੇ ਖੇਤੋਂ ਪੱਟ ਕੇ ਲਿਆਇਆ ਗਾਜਰਾਂ। ਅੱਜ ਬਣਾਵਾਂਗੇ ਗਾਜਰਾਂ ਦੀ ਸਬਜ਼ੀ। ਤੇ ਖੇਤ ਗਾਜਰਾਂ ਛੋਟੀਆਂ ਰਹਿ ਗਈਆਂ ਐਤਕੀਂ, ਬਰੀਕ ਨੇ ਥੋੜ੍ਹੀਆਂ ਜਿਹੀਆਂ। ਮਿਹਨਤ ਆਉਂਦੀ ਆ ਪੱਟਣ ਤੇ, ਊਂ ਬਣਦੀਆਂ ਵਧੀਆ ਨੇ ਬਾਈ। ਤੇ ਉਹਨਾਂ ਧੋ ਕੇ ਉਹ ਕਰਦੇ ਆਪਾਂ ਲੋਟ। ਜੀ, ਗਾਜਰਾਂ ਗੁਜਰਾਂ ਤੋੜਨ ਤੋਂ ਬਾਅਦ ਹੋਏ ਆ ਵਿਹਲੇ ਤੇ ਬਣਾਈ ਆ ਕੌਫੀ। ਕੌਫੀ ਦਾ ਆਪਾਂ ਇਹ ਥੋੜ੍ਹੀ ਘਾਣੀ ਨਹੀਂ, ਕੌਲਾ ਭਰਿਆ ਫੁੱਲ ਪੂਰਾ। ਹੁਣ ਜਾਵਾਂਗੇ ਕੌਫੀ ਪੀ ਕੇ ਖੇਤ ਸਪਰੇਅ ਕਰਨ ਵੱਟਾਂ। ਬਾਈ ਜੀ, ਗਾਜਰਾਂ ਗੁਜਰਾਂ ਪੱਟ ਕੇ ਘਰੇ ਫੜਾਏ ਤੇ ਹੁਣ ਆਪਾਂ ਲੱਗੇ ਕਰਨ ਸਪਰੇਅ। ਤੇ ਸਪਰੇਅ ਕਰਦੇ ਆਪਾਂ ਖਾਲਾਂ ਤੇ। ਤੁਹਾਨੂੰ ਦਿਖਾਉਂਦੇ ਆ ਵੀ ਖਾਲਾਂ ਤੇ ਕਿਉਂ ਕਰਦੇ ਆ। ਇਹ ਪਹਿਲਾਂ ਨਾ ਜਦੋਂ ਆਪਣੀ ਹਾੜ੍ਹੀ ਆ ਜਾਂਦੀ ਹੈ, ਹਾੜ੍ਹੀ ਦੀ ਰੁੱਤ ਵੇਲੇ ਆਪਾਂ ਨੂੰ ਉਦੋਂ ਬੰਦੇ ਨਹੀਂ ਮਿਲਦੇ ਬਈ ਖਾਲ ਖੂਲ ਘੜਨ ਨੂੰ, ਇਕੱਲੇ ਜਾਣੇ ਹੋਣੇ ਆ, 16-17 ਕਿੱਲੇ ਨੇ ਖੇਤੀ, ਫਿਰ ਔਖਾ ਹੋ ਜਾਂਦਾ। ਹੁਣ ਸਾਰੇ ਖਾਲਾਂ ਤੇ ਸਪਰੇਅ ਮਾਰ ਦਾਂਗੇ, ਇਹ ਬਸ ਦਬ ਜਾਣੇ ਕੱਖ। ਜਦੋਂ ਕਣਕ ਵੱਢਤੀ, ਰਮਾ ਕੇ ਵਾਹਣ ਵਾਹੁਣੇ ਸੌਖੇ ਹੋ ਜਾਂਦੇ, ਉਦੋਂ ਕੰਮ ਖਿੱਚਦਾ ਹੁੰਦਾ। ਇਸੇ ਕਰਕੇ ਹੁਣ ਸਾਰੇ ਖਾਲਾਂ ਦੇ ਘੜੇ ਪਏ ਨੇ, ਸਾਰਿਆਂ ਤੇ ਸਪਰੇਅ ਮਾਰ ਦਾਂਗੇ। ਤੁਹਾਨੂੰ ਦਿਖਾਉਂਦੇ ਆ ਖਾਲ ਕਿਵੇਂ ਬਣਾਏ ਪਏ ਨੇ। ਤੇ ਹੁਣ ਉੱਤੇ ਸਪਰੇਅ ਮਾਰੇ ਤੋਂ ਬਾਅਦ ਇਹ ਆਪਣਾ ਤੇ 2-3 ਮਹੀਨੇ ਕੱਢ ਜਾਣਗੇ, ਫਿਰ ਜੀਰੀ ਤੋਂ ਪਹਿਲਾਂ ਕੱਢ ਲਾਂਗੇ। ਮਤਲਬ ਕਿ ਜਿਹੜੇ ਵਾਹਣ ਵਿਹਲੇ ਹੋਣਗੇ ਤੋਂ ਕਣਕ ਵੱਢੀ ਤੋਂ, ਉਹਨੂੰ ਪਾਣੀ ਲੱਗ ਜੂ ਵਾਹਣ ਨੂੰ। ਅਸੀਂ ਕੁਛ ਵਾਹਣ ਦਾ ਆਪਰੇਸ਼ਨ ਕਰਨਾ, ਸਾਨੂੰ ਐ ਵੀ ਹੁਣ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਿਆ ਹੋਇਆ। ਐ ਸਾਰੇ ਮਾਰ ਦਿੰਦੇ ਆ ਖਾਲਾਂ ਖੂਲਾਂ ਤੇ ਬਾਈ। ਉਹਨਾਂ ਦੇ ਘੜੇ ਹੋਏ ਨੇ ਖਾਲ ਸਾਰੇ, ਤੇ ਇਹਨਾਂ ਉੱਤੇ ਮਾਰੀ ਜਾਵਾਂਗੇ। ਹੁਣ ਇਹ ਤੋਂ ਬਾਅਦ ਸਾਰੀ ਮਰ ਜੂਗਾ ਇਹ ਖੱਬਲ ਖੱਲਾ, ਤੇ ਮੂਹਰੇ ਰਮਾਉਣੇ ਵਾਹਣ ਸੌਖੇ ਹੋ ਜਾਣਗੇ।
ਸਾਰੇ ਜਿੰਨੇ ਖਾਲ ਨੇ ਸਾਰਿਆਂ ਤੇ ਮਾਰ ਦਾਂਗੇ ਅੱਜ। ਅੱਜ ਟਾਈਮ ਹੈਗਾ, ਉਦੋਂ ਬਾਅਦ ਫੇਰ ਕਿਸੇ ਦੇ ਪ੍ਰੋਗਰਾਮ ਨੇ, ਇੱਕ ਦੋ ਦਿਨ ਫੇਰ ਪ੍ਰੋਗਰਾਮਾਂ 'ਚ ਲੰਘ ਜੂ ਟਾਈਮ। ਕਿਉਂ ਕੰਮ ਬਾਈ ਇਕੱਲਾ ਜਾਣਾ ਖਿੱਚਦਾ ਰਹਿੰਦਾ, ਜੇ ਦਿਹਾੜੀ ਪਾਉਂਦੇ ਆ ਫਿਰ ਕੁਛ ਬਚਦਾ ਨਹੀਂ। ਰੋਜ਼ ਤਾਂ ਲੇਬਰ ਵਾਲੇ ਵੀ ਨਹੀਂ ਪਾ ਸਕਦੇ ਆਪਾਂ, ਕਬੀਲਦਾਰੀ ਹੈਗੀ। ਜਿਹੜਾ ਕੋਈ ਵੱਧ ਕੰਮ ਹੁੰਦਾ ਉਹਦੇ ਦਿਹਾੜੀਆਂ ਪੁੱਛ ਲੈਂਦੇ ਆਪਾਂ। ਆਪਦਾ ਵਾਹਣ ਬਈ, ਤੁਸੀਂ ਪੁੱਛਦੇ ਤੁਹਾਡੇ ਕੋਲ ਜ਼ਮੀਨ ਕਿੰਨੀ ਕੁ ਆ, ਮੇਰੇ ਕੋਲੇ ਆਪਦੇ ਕੋਲੇ 8 ਕਿੱਲੇ ਨੇ ਤੇ ਮੈਂ 8 ਕਿੱਲੇ ਠੇਕੇ ਤੇ ਲੈਣਾ, 16 ਕਿੱਲੇ ਦੀ ਖੇਤੀ ਕਰਦਾ। ਕੁਛ ਉਰੇ ਮੇਰੀ ਭੈਣ ਦਾ ਵਾਹਣ ਆ, ਦੋ ਭੈਣਾਂ ਦਾ, ਉਹ ਆਪਾਂ ਕਰ ਲੈਂਦੇ ਹਾਂ ਤੇ ਕੁਛ ਹੋਰ ਠੇਕੇ ਤੇ ਲੈ ਲੈਂਦੇ ਹਾਂ। 6 ਕਿੱਲੇ ਉਰੇ ਭੈਣਾਂ ਦੇ, 3-3 ਕਿੱਲੇ ਤੇ 2-2.5 ਕਿੱਲੇ ਨਾਲ ਲੱਗਵੇਂ ਹੋਰ ਨੇ। ਸਾਰਿਆਂ 'ਚ ਮੋਟਰਾਂ ਨੇ, ਕੱਸੀ ਦਾ ਪਾਣੀ ਪੈਂਦਾ, ਕੋਈ ਡਿੱਕਾ ਨਹੀਂ। ਸੌਖੇ ਵਾਹਣ ਨੇ ਕਰਨੇ, ਤਾਂਹੀਓ ਕਰ ਲੈਂਦੇ ਹਾਂ ਇੰਨਾ ਵਾਹਣ। ਬੰਦਾ ਆਪਾਂ ਕੋਈ ਰੱਖਦੇ ਨਹੀਂ ਹੈਗੇ।
ਵਧੀਆ ਜਿਹੇ ਨਹੀਂ ਹੋਣੇ।
ਹਾਂਜੀ, ਅਸੀਂ ਆ ਗਏ ਅੱਜ ਸਵੇਰ ਦੇ ਪਹਿਲਾਂ ਘਰ ਦਾ ਕੰਮ, ਫੇਰ ਖੇਤ ਸਪਰੇਅ, ਤੇ ਹੁਣ ਆਏ ਲਾਡੀ ਬੂਟ ਹਾਊਸ। ਲਾਡੀ ਕੋਲੋਂ ਜੋਤ ਨੂੰ ਸਕੂਲ ਵਾਲੇ ਬੂਟ ਜਿਹੜੇ ਟੁੱਟ ਗਏ ਸੀ, ਉਹ ਦਵਾਉਣਾ ਹੈ। ਲਾਡੀ, ਵਧੀਆ ਕੁਆਲਿਟੀ ਦੇ ਦੀਂ ਯਾਰ।
ਠੀਕ ਹੈ ਜੀ।
ਨੰਬਰ ਠੀਕ ਹੈ ਜੋਤ? ਨੰਬਰ ਦੇਖ ਲੈ। ਪਾ ਕੇ ਦੇਖ ਲੈ, ਦੇਖੀਂ ਮੈਂ ਲਾਡੀ ਕਿਵੇਂ ਪੈਰ ਮਗਰੋਂ ਦੇਖੀਂ। ਪਰ ਤੋੜ ਤਾਂ ਇਹ 2 ਮਹੀਨੇ ਚ ਹੀ ਦਿੰਦੇ ਨੇ। ਸਕੂਲ ਚ ਉੱਥੇ ਫੁੱਟਬਾਲ ਤੇ ਕਿੱਕਾਂ ਮਾਰੀ ਜਾਂਦੇ ਨੇ। ਪਸੰਦ ਨਹੀਂ ਹੈਗੇ?
ਛੋਟੇ ਨੇ।
ਛੋਟੇ ਨੇ। ਹੋਰ ਦਿਖਾ ਲਾਡੀ ਯਾਰ।
ਠੀਕ ਹੈ।
ਤੁਰ ਕੇ ਦੇਖ ਲੈ, ਪੈਰ ਤਾਂ ਨਹੀਂ ਘੁੱਟਦਾ। ਇੱਥੇ। ਫਿੱਟ ਨੇ? ਨਾ ਲਾਡੀ ਨੂੰ ਰੇਟ ਹਿਸਾਬ ਨਾਲ ਲਾ ਦੀਂ। ਤੇ ਇੱਕ ਤਾਂ ਲਿਆ ਦੀਂ ਆਪਾਂ ਨੂੰ ਗੱਭੂ ਗੋਸਾ।
ਠੀਕ ਹੈ ਜੀ।
ਇੱਕ ਨਾਸਪਤੀ ਦਾ ਲਾ ਤੀ। ਤੇ ਇੱਕ ਤੂੰ ਜਿਹੜਾ ਸੇਬ ਕਹਿੰਦੀ, ਉਹ ਕਿਹੜਾ ਸੇਬ ਹੈਗਾ?
ਉਹ ਐਪਲ ਸੇਬ ਹੈ, ਕਸ਼ਮੀਰੀ ਸੇਬ ਆਇਆ ਜੀ ਹੁਣ। ਹਾਂ। ਉਹ ਚੱਲ ਅਗਲੇ ਸਾਲ ਫਲ ਚੱਕ ਲੂਗਾ ਜੀ।
ਇੱਕ ਉਹ ਲਿਆਈਂ।
ਜਮਾ ਲਾਲ ਸੇਬ ਹੈ ਜੀ।
ਅਜੇ ਮਹੀਨੇ ਕੁ ਨੂੰ ਆਈਂ।
ਨਾ, ਕੋਈ ਨਹੀਂ।
ਆਪਾਂ ਵੀਡੀਓ ਵੀ ਤੇਰੀ ਪਾਈ ਜਾਂਦੇ ਨਾਲ ਹੁੰਦੇ ਆ ਤੇ ਉਹ ਸਾਰੀ ਉਹ ਕੱਲ੍ਹ ਨੂੰ ਪੈ ਜੂ। ਤੇ ਆਪਣਾ ਚੈਨਲ ਆ Kheti Punjab Di, ਸਰਚ ਮਾਰ ਲਈਂ ਤੇ YouTube ਤੇ।
ਨਾ, ਕੋਈ ਗੱਲ ਨਹੀਂ। ਠੀਕ ਹੈ ਜੀ।
ਤੇ ਇੱਕ ਦੋ ਬੂਝੇ ਹੋਰ ਲਿਆ ਦੀਂ ਚੰਗਾ।
ਹਾਂ, ਚੰਗਾ।
ਜਿਹੜੇ ਵਧੀਆ ਆਪਣੀ ਧਰਤੀ ਨੂੰ ਸੂਟ ਕਰਦੇ ਨੇ।
ਆਪਣੀ ਧਰਤੀ ਨੂੰ ਮੰਨਦੇ, ਆਹੀ ਬੂਟੇ ਕਾਮਯਾਬ ਹੈ ਜੀ, ਵਧੀਆ।
ਠੀਕ ਹੈ, ਠੀਕ।
ਸਾਰੇ ਜੀ।
ਠੀਕ ਹੈ, ਜਦੋਂ ਇੰਨੇ ਚੱਲ ਪਏ ਆਪਾਂ ਬੂਟੇ ਸਾਰੇ ਚ ਲਵਾਉਣੇ ਨੇ ਆਪਾਂ ਇੱਥੇ।
ਕੋਈ ਗੱਲ ਨਹੀਂ, ਕੋਈ ਨਹੀਂ।
ਪੂਰਾ ਵਧੀਆ ਜੰਗਲ ਵਾਂਗੂ ਬਣਾਉਣਾ ਬਾਗ।
ਨਾ, ਕੋਈ ਨਾ।
ਨਾਲੇ ਫਲ, ਨਾਲੇ ਫਲੀਆਂ।
ਨਾ, ਕੋਈ ਨਾ, ਇੱਕ ਮਹੀਨੇ ਵਿੱਚ ਪਤਾ ਲੱਗ ਜੀ, ਸਾਰੇ ਬੂਟੇ ਚਲੇ ਗਏ ਤੁਹਾਡੇ ਜੀ।
ਠੀਕ ਹੈ।
ਪੱਕੇ ਬੂਟੇ, ਚੰਗਾ ਜੀ।
ਇਹ ਸ਼ੌਂਕ ਵਜੋਂ ਲਾਉਣੇ ਨੇ ਆਪਾਂ ਇੱਥੇ।
ਕੋਈ ਗੱਲ ਨਹੀਂ, ਕੋਈ ਨਾ।
ਨਾਲੇ ਤਾਂ ਫਲ ਮਿਲ ਜਾਊ, ਨਾਲੇ ਆਕਸੀਜਨ ਮਿਲੂ ਆਪਾਂ ਨੂੰ।
ਠੀਕ ਹੈ ਜੀ।
ਪੁੰਨ ਨਾਲੇ ਫਲੀਆਂ। ਠੀਕ ਹੈ ਨਾ?
ਨਾ, ਕੋਈ ਨਹੀਂ।
ਠੀਕ ਹੈ, ਗੇੜਾ ਮਾਰ ਜੀਂ ਚੰਗਾ ਬਾਈ।
ਪੱਕਾ ਆਊਂਗਾ ਜੀ।
ਹਾਂਜੀ ਬਾਈ ਜੀ, ਜਿਹੜੀ ਤੁਹਾਡੇ ਨਾਲ ਗੱਲ ਕਰਾਈ ਸੀ, ਆਹ ਜਿਹੜਾ ਆਪਣਾ ਮਾਲੀ ਆਇਆ ਸੀ, ਅੱਜ ਆਹ ਬੂਟੇ ਲਾਏ ਨੇ। ਆਹ ਤਾਂ ਫਲ ਚੱਕੀ ਖੜ੍ਹਾ ਆਪਣਾ ਆੜੂਆਂ ਦਾ, ਨਾਲ ਨਾਸਪਤੀ ਤੇ ਨਾਲ ਉਹ ਆ ਗਿਆ ਚੀਕੂ ਤੇ ਆਲੂ ਬੁਖਾਰਾ। ਤੇ ਆਹ ਡਾਹਣੀਆਂ ਲਾਈਆਂ ਸੀ ਬਾਈ ਆਲੂ ਬੁਖਾਰੇ ਦੇ, ਇਹ ਵੀ ਚੱਲ ਪਈਆਂ। ਆਹ ਸੀ ਨਹੀਂ ਤਾਂ ਡਾਹਣੀਆਂ ਚੱਲ ਪਈਆਂ, ਫਲ ਚੱਕ ਲੈਣੇ। ਤੇ ਆਹ ਚੀਕੂ ਆ ਬਾਈ ਤੇ ਆਹ ਆਲੂ ਬੁਖਾਰਾ। ਕੱਲ੍ਹ ਲਾਏ ਨੇ ਬੂਟੇ ਅਮਰੂਦ ਦੇ, ਸੰਤਰੇ ਦੇ। ਤੇ ਜਿਹੜੇ ਸਾਡੇ ਆਹ ਪੁਰਾਣੇ ਸੰਤਰੇ ਨੇ, ਇਹ ਲੱਗਣੋਂ ਹਟ ਗਏ ਬਾਈ। ਪੁਰਾਣੇ ਸੰਤਰੇ ਲੱਗਣੋਂ ਹਟ ਗਏ, ਅਸੀਂ ਕਿ ਵੱਢੇ ਨੇ ਕਿ ਵੀ ਫੁੱਟੇ ਆਉਣ, ਖਰਾ ਲੱਗੇ ਹੋਣ। ਲੱਗ ਤਾਂ ਬਹੁਤ ਆਏ ਸੀ ਪਰ ਝੜ ਜਾਂਦੇ ਨੇ। ਪਹਿਲਾਂ ਵੀ ਤੁਹਾਨੂੰ ਸਵਾਲ ਪੁੱਛਿਆ ਸੀ ਵੀ ਜਿਹੜਾ ਹੱਲ ਆ ਕੋਈ, ਹੁਣ ਇਹਦੇ ਦਵਾਈ ਦਵੂਈ ਪੈਂਦੀ ਆ ਕੋਈ ਇਹਨਾਂ ਨੇ, ਆ ਫੁੱਟਣ ਤਾਂ ਲੱਗ ਗਏ। ਇਹਨਾਂ ਨੇ ਫਲ ਲੱਗ ਕੇ ਝੜ ਜਾਂਦਾ, ਮਤਲਬ ਕਿ ਅੱਧ ਕੱਚਿਆਂ ਦਾ ਅੱਧ ਕਿਰਿਆ ਜਾਂਦਾ। ਕੋਈ ਇਹਦਾ ਹੱਲ ਆ ਦੱਸਿਓ ਜ਼ਰੂਰ। ਆਹ ਅਮਰੂਦ ਦੇ 24 ਘੰਟੇ ਲੱਗੀਆਂ ਨੇ। ਬਾਜਰਾ ਆਪਣਾ ਲਾ ਕੇ ਚੱਲ ਪਿਆ। ਬੂਟੇ ਆਪਣੇ ਕੋਲ ਕਈ ਪ੍ਰਕਾਰ ਦੇ ਨੇ ਬਾਈ। ਆਹ ਆਪਣੇ ਕੋਲ ਹੈਗਾ ਔਲਿਆਂ ਦਾ, ਇਹ ਨਾਲ ਇੱਕ ਬੂਟਾ ਪਰਾਂ ਲਾਇਆ, ਇਹਦੇ ਤੇ ਫਲ ਨਹੀਂ ਚੱਕਿਆ ਸੀ, ਇੱਕ ਨੇ ਦੋ ਨਾਲ ਚੱਕੂਗਾ ਨੇ। ਤੇ ਫਿਰ ਇੱਕ ਫਲ ਹੋਰ, ਆਪਾਂ ਔਲਾ ਹੋਰ ਲਾਇਆ ਗਾ, ਦੋ ਬੂਝੇ ਨੇ ਔਲਿਆਂ ਦੇ। ਪਾਣੀ ਪੂਣੀ ਲਾ ਕੇ ਬਾਜਰਾ ਕਰ ਲਿਆ ਚਾਲੂ। ਤੁਹਾਨੂੰ ਇੱਥੋਂ ਦਿਖਾਉਣ ਵਾਲਾ ਰਹਿੰਦਾ ਸੀਗਾ ਕਈ ਦਿਨਾਂ ਦਾ। ਸਾਡੇ ਬਾਬੇ ਦੀ ਸਮਾਧ, ਅਸੀਂ ਮੰਨਦੇ ਹਾਂ ਬਾਬਾ ਜੀ ਨੂੰ ਤੇ ਦਸਵੀਂ ਨੂੰ ਮੰਨਦੇ ਹਾਂ ਅਸੀਂ ਬਾਈ। ਇੱਧਰ ਆਪਣੀਆਂ ਮਿਰਚਾਂ ਮੁਰਚਾਂ ਆ ਗਈਆਂ। ਚੌਲੇ ਹਰੇ ਹੋਣਾ ਕਹਿੰਦਾ ਕੁੱਤੇ ਬਾਹਲੇ ਨੇ ਬਾਈ ਸਾਡੇ, ਕੁੱਤਿਆਂ ਨਾਲ ਦੱਸਿਓ ਕੋਈ। ਆਹ ਦੇਖੋ ਮਿਰਚਾਂ ਆਪਣੀਆਂ ਚੱਲ ਪਈਆਂ, ਉਧਰ ਗੰਢੇ। ਇੱਥੇ ਆ ਰੂੜੀ ਦਾ ਤਾਕਤ ਨਾਲ ਹੀ ਹੋਈ ਜਾਂਦਾ ਬਈ, ਇੱਥੇ ਬਾਹਰ ਰੇਹ ਰੂ ਨਹੀਂ ਪਾਉਣਾ ਪੈਂਦਾ ਹੈਗਾ। ਦਵਿੰਦਰ ਪਾਈ ਜਾਂਦਾ ਪਾਣੀ ਇੱਧਰ ਜਿਹੜੇ ਨਵੇਂ ਬੂਟੇ ਲਾਏ ਨੇ। ਆ ਸਾਰਿਆਂ 'ਚ ਪਾ ਦੇ ਪੁੱਤ। ਇੱਥੇ ਮੱਧਰ ਆ ਪਰ ਨਹੀਂ ਤੂੰ ਇੱਥੇ ਬੂਝੇ ਨੇ ਹੋਰ ਬਰੀਕ ਆ ਸਬਜ਼ੀ ਦੇ ਬੂਝੇ ਹੋਏ ਹੋਏ ਨੇ ਬੇਲਾਂ ਜੀਆਂ। ਤੋਰੀਆਂ ਦੇ ਬੇਲਾਂ ਹੋਈਆਂ ਪੈਂਦੇ ਦੋ ਤਿੰਨ ਇੱਥੇ। ਤੇ ਇਹ ਵਿਊ ਆ ਬਾਈ ਅੱਜ ਦਾ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਬਾਈ ਯਾਰ, ਦੋ ਤਿੰਨ ਦਿਨ ਹੋ ਗਏ ਵੀਡੀਓ ਚੱਲਦੀ ਨਹੀਂ, ਮਾੜਾ ਜਿਹਾ ਕਿਰਪਾ ਕਰੋ ਸਾਰੇ ਜਣੇ। ਤੇ ਮੌਸਮ ਦੇਖ ਲਓ, ਮੌਸਮ ਸੁਹਾਵਣਾ ਹੀ ਹੋਇਆ ਪਿਆ ਬਾਈ, ਦੋ ਤਿੰਨ ਦਿਨਾਂ ਦਾ ਮੌਸਮ ਖਰਾਬ ਹੈ। ਤੇ ਮੀਂਹ ਦੀ ਉਮੀਦ ਹੈਗੀ ਆ ਵੀ ਮੀਂਹ ਪਊਗਾ। ਵਿੱਚ ਕਣਕਾਂ ਰਮਾਉਣ ਵਾਲੀਆਂ ਪਈਆਂ ਨੇ, ਮੇਰੀ ਵੀ ਪਈ ਆ 5 ਕਿੱਲੇ ਤੇ ਅਸੀਂ ਖੜ੍ਹੇ ਹਾਂ ਬਸ ਵੀ ਮੀਂਹ ਕਦੋਂ ਪਊਗਾ, ਜੇ ਨਹੀਂ ਪਊਗਾ ਤਾਂ ਮੌਸਮ ਸਾਫ਼ ਹੋਇਆ ਤਾਂ ਰਮਾਵਾਂਗੇ। ਚਲੋ ਠੀਕ ਆ ਬਾਈ, ਵੀਡੀਓ the and ਕਰਦੇ ਆ ਇੱਥੇ ਹੀ। ਤੇ ਦੇਖਿਓ ਜਰੂਰ। ਦਵਿੰਦਰ, ਕਹਿਣਾ ਕੁਛ? ਓਕੇ ਜਮਾ। ਪੇਪਰ ਕਿਵੇਂ ਹੋਇਆ? ਲੋਟ ਆ? ਕੱਲ੍ਹ ਨੂੰ ਕਰ। ਹੁਣ ਵਿਹਲਾ ਤੂੰ, ਕੰਮ ਨਿਬੜ ਕੇ ਪੜ੍ਹ ਲੈ ਪੁੱਤ। ਨਹੀਂ ਤੂੰ ਵੀ ਪੜ੍ਹ ਜਾ ਕੇ। ਹਾਂ, ਚਲੋ ਪੜ੍ਹੋ ਦੋਨੇ ਜਣੇ, ਕਿਤਾਬਾਂ ਚੱਕੋ ਬਾਈ। ਲਾਓ ਮੋਬਾਈਲ ਧਰ ਦੇ ਹੁਣ 10 ਦਿਨ, ਇਹਦਾ ਖਹਿੜਾ ਨਹੀਂ ਛੱਡਦਾ, ਨਵੇਂ ਦਾ ਚਾਅ ਬਾਹਲਾ ਤੈਨੂੰ। ਠੀਕ ਹੈ ਜੀ, ਓਕੇ।